ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣ ਵਾਲੇ ਹਾਂ ਕਿ ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਚੰਦਰ ਗ੍ਰਹਿਣ ਸੀ ਤੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਚੰਦਨ ਸੌਰੀ ਚੰਦਰ ਗ੍ਰਹਿਣ ਤੋਂ ਅਗਲੇ ਦਿਨ ਭੁੱਲ ਕੇ ਵੀ ਨਾ ਕਰੋ ਇਹ ਕੰਮ। ਖਾਸ ਕਰਕੇ ਘਰ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਇਹ ਕੰਮ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ, ਕਿਉਂਕਿ ਜੇਕਰ ਅਸੀਂ ਗਲਤੀ ਦੇ ਨਾਲ ਜਾਂ ਫਿਰ ਜਾਣੇ ਅਣਜਾਣੇ ਦੇ ਵਿੱਚ ਇਹ ਕੰਮ ਕਰਦੇ ਹਾਂ ਤਾਂ ਇਹ ਕੰਮ ਸਾਡੇ ਪੂਰੇ ਪਰਿਵਾਰ ਤੇ ਭਾਰੀ ਪੈ ਸਕਦਾ ਹੈ। ਉਹ ਕਿਹੜੇ ਕੰਮ ਨੇ ਜਿਹੜੇ ਸਾਨੂੰ ਨਹੀਂ ਕਰਨੇ ਚਾਹੀਦੇ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਦੇ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸ ਵਾਰ ਸਾਲ ਦਾ ਦੂਜਾ ਤੇ ਖਤਰਨਾਕ ਚੰਦਰ ਗ੍ਰਹਿਣ ਐਤਵਾਰ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗਿਆ ਸੀ ਤੇ ਇਸ ਗ੍ਰਹਿਣ ਦੇ ਦੌਰਾਨ ਅਸੀਂ ਬਹੁਤ ਸਾਰੀਆਂ ਖਾਸ ਗੱਲਾਂ ਦਾ ਧਿਆਨ ਵੀ ਰੱਖਿਆ ਹੈ, ਕਿਉਂਕਿ ਇਹ ਸਮਾਂ ਪੁਰਾਣਾਂ ਤੇ ਵੈਦਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਮੰਨਿਆ ਜਾਂਦਾ ਹੈ। ਕਿਉਂਕਿ ਹੁੰਦਾ ਕੀ ਹੈ ਕਿ ਗ੍ਰਹਿਣ ਦੇ ਦੌਰਾਨ ਨਕਾਰਾਤਮਕ ਸ਼ਕਤੀਆਂ ਵਧੇਰੇ ਸਰਗਰਮ ਹੋ ਜਾਂਦੀਆਂ ਨੇ ਤੇ ਇਸ ਲਈ ਇਸ ਸਮੇਂ ਸਰੀਰ, ਮਨ ਤੇ ਵਾਤਾਵਰਨ ਦੀ ਸ਼ੁੱਧਤਾ ਦਾ ਵਿਸ਼ੇਸ਼ ਧਿਆਨ ਜ਼ਰੂਰ ਰੱਖਣਾ ਚਾਹੀਦਾ। ਸਾਲ ਦਾ ਆਖਰੀ ਚੰਦਰ ਗ੍ਰਹਿਣ ਕੱਲ ਐਤਵਾਰ ਨੂੰ ਹੋਇਆ ਹੈ ਤੇ ਚੰਦਰ ਗ੍ਰਹਿਣ ਦੌਰਾਨ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਥੋੜ੍ਹੀ ਜਿਹੀ ਸਾਡੇ ਵੱਲੋਂ ਕੀਤੀ ਗਈ ਲਾਪਰਵਾਹੀ ਵੀ ਸਾਡੇ ਲਈ ਘਾਤਕ ਹੋ ਸਕਦੀ ਹੈ। ਤੇ ਇਸ ਦੌਰਾਨ ਜਿਹੜੀਆਂ ਗਰਭਵਤੀ ਔਰਤਾਂ ਹੁੰਦੀਆਂ ਨੇ ਉਹਨਾਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਸਮੇਂ ਦੌਰਾਨ ਗਰਭ ਦੇ ਵਿੱਚ ਪਲ ਰਹੇ ਬੱਚੇ ਤੇ ਸਿੱਧਾ ਅਸਰ ਪੈਂਦਾ ਹੈ। ਇਸ ਲਈ ਗਰਭਵਤੀ ਔਰਤਾਂ ਨੂੰ ਚੰਦਰ ਗ੍ਰਹਿਣ ਦੇ ਦੌਰਾਨ ਖਾਸ ਉਪਾਅ ਵੀ ਕਰਨੇ ਚਾਹੀਦੇ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਹੋਵੇ। ਜੇਕਰ ਅਸੀਂ ਜੋਤਿਸ਼ ਗਣਤਾਵਾਂ ਤੇ ਵਿਸ਼ਵਾਸ ਕਰੀਏ ਤਾਂ ਭਾਦਰਪਦ ਪੂਰਨਿਮਾ ਤੇ ਚੰਦਰ ਗ੍ਰਹਿਣ ਹੋਇਆ। ਇਹ ਗ੍ਰਹਿਣ ਭਾਰਤ ਵਿੱਚ ਦਿਖਾਈ ਦਿੱਤਾ, ਇਸ ਲਈ ਸੂਤਕ ਵੀ ਜਾਇਜ਼ ਹੋਵੇਗਾ।
ਕਿ ਚੰਦਰ ਗ੍ਰਹਿਣ ਦੇ ਦੌਰਾਨ ਧਰਤੀ ਤੇ ਰਾਹੂ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਸ ਲਈ ਗ੍ਰਹਿਣ ਦੇ ਦੌਰਾਨ ਸ਼ੁਭ ਕੰਮ ਕਰਨ ਦੀ ਮਨਾਹੀ ਵੀ ਹੁੰਦੀ ਹੈ ਤੇ ਨਾਲ ਹੀ ਖਾਣ ਪੀਣ ਤੋਂ ਬਚਣ ਦੀ ਵੀ ਸਲਾਹ ਦਿੱਤੀ ਜਾਂਦੀ ਹੈ। ਤੇ ਜੋ ਲੋਕ ਇਸ ਨੂੰ ਨਜ਼ਰ ਅੰਦਾਜ਼ ਕਰਦੇ ਆ, ਉਹ ਵਿਅਕਤੀ ਤੇ ਬੁਰਾ ਪ੍ਰਭਾਵ ਵੀ ਪੈਂਦਾ ਹੈ। ਗ੍ਰਹਿਣ ਨੂੰ ਸਿਰਫ ਇੱਕ ਖਗੋਲੀ ਦੇ ਵਜੋਂ ਹੀ ਨਹੀਂ ਦੇਖਿਆ ਜਾਣਾ ਚਾਹੀਦਾ, ਸਗੋਂ ਅਧਿਆਤਮਿਕ ਵਿਕਾਸ ਤੇ ਆਤਮ ਨਿਰੀਖਣ ਦੇ ਮੌਕੇ ਦੇ ਵਜੋਂ ਵੀ ਦੇਖਿਆ ਜਾਣਾ ਚਾਹੀਦਾ ਹੈ। ਇਸ ਲਈ ਗ੍ਰਹਿਣ ਦੇ ਦੌਰਾਨ ਜਾਂ ਫਿਰ ਜਿਵੇਂ ਕੱਲ੍ਹ ਗ੍ਰਹਿਣ ਲੱਗਿਆ ਸੀ ਤੇ ਅੱਜ ਸਾਨੂੰ ਕੁਝ ਅਜਿਹੇ ਕੰਮ ਨੇ ਜਿਹੜੇ ਨਹੀਂ ਕਰਨੇ ਚਾਹੀਦੇ, ਕੁਝ ਅਜਿਹਾ ਕੰਮ ਕਰਨ ਤੋਂ ਸਾਨੂੰ ਬਚਣਾ ਚਾਹੀਦਾ ਹੈ ਜੋ ਸਾਡੇ ਜੀਵਨ ਦੇ ਵਿੱਚ ਘਰ ਦੇ ਵਿੱਚ ਸੁੱਖ ਸ਼ਾਂਤੀ, ਚੰਗੀ ਕਿਸਮਤ ਤੇ ਸਕਾਰਾਤਮਕਤਾ ਲਿਆ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਸਾਰੀ ਜਾਣਕਾਰੀ ਦੇਣ ਵਾਲੇ ਹਾਂ। ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਗਰਭਵਤੀ ਔਰਤਾਂ ਨੇ, ਭੈਣਾਂ ਨੇ, ਉਹਨਾਂ ਨੂੰ ਵੀ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਏ, ਕਿਉਂਕਿ ਇਸ ਵਾਰ ਜਿਹੜਾ ਚੰਦਰ ਗ੍ਰਹਿਣ ਆਇਆ ਉਸ ਦਿਨ ਤੋਂ ਸ਼ਰਾਧ ਵੀ ਨੇ ਜਿਹੜੇ ਸ਼ੁਰੂ ਹੋ ਗਏ ਨੇ। ਇਸ ਲਈ ਜੇਕਰ ਕੋਈ ਪੂਰਨਿਮਾ ਦਾ ਸ਼ਰਾਧ ਵੀ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਕੀ ਪ੍ਰਕਿਰਿਆ ਅਪਣਾਉਣੀ ਚਾਹੀਦੀ ਹੈ। ਇਸੇ ਤਰੀਕੇ ਦੇ ਨਾਲ ਐਤਵਾਰ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਿਹੜਾ ਚੰਦਰ ਗ੍ਰਹਿਣ ਲੱਗਿਆ ਸੀ, ਉਹ ਭਾਰਤੀ ਸਮੇਂ ਦੇ ਅਨੁਸਾਰ ਇਹ ਗ੍ਰਹਿਣ ਰਾਤ ਨੌ ਵੱਜ ਕੇ ਅਠਵੰਜਾ ਵਜੇ ਸ਼ੁਰੂ ਹੋਇਆ ਸੀ ਤੇ ਸਵੇਰੇ ਇੱਕ ਪੱਚੀ ਤੇ ਖਤਮ ਹੋਇਆ ਸੀ। ਇਸ ਵਾਰ ਪੂਰਨ ਚੰਦਰ ਗ੍ਰਹਿਣ ਹੋਇਆ ਤੇ ਇਸ ਗ੍ਰਹਿਣ ਦੌਰਾਨ ਚੰਦਰਮਾ ਪੂਰੀ ਤਰ੍ਹਾਂ ਧਰਤੀ ਦੇ ਪਰਛਾਵੇਂ ਦੇ ਹੇਠ ਆਇਆ। ਹੁਣ ਦੇਖੋ, ਚੰਦਰ ਗ੍ਰਹਿਣ ਦਾ ਸੂਤਕ ਕਾਲ ਆਮ ਤੌਰ ਤੇ ਗ੍ਰਹਿਣ ਸ਼ੁਰੂ ਹੋਣ ਤੋਂ ਨੌ ਘੰਟੇ ਪਹਿਲਾਂ ਸ਼ੁਰੂ ਹੁੰਦਾ ਹੈ। ਇਸ ਵਾਰ ਚੰਦਰ ਗ੍ਰਹਿਣ ਦਾ ਸੂਤਕ ਕਾਲ ਦੁਪਹਿਰ ਬਾਰਾਂ ਅਠਵੰਜਾ ਵਜੇ ਤੋਂ ਇੱਕ ਛੱਬੀ ਵਜੇ ਤੱਕ ਹੀ ਹੋਵੇਗਾ। ਹਾਲਾਂਕਿ ਬੱਚਿਆਂ, ਗਰਭਵਤੀ ਔਰਤਾਂ ਤੇ ਬਜ਼ੁਰਗਾਂ ਦੇ ਲਈ ਸੂਤਕ ਕਾਲ ਤਿੰਨ ਘੰਟੇ ਦਾ ਹੈ ਤੇ ਇਸ ਲਈ ਉਹਨਾਂ ਦੇ ਲਈ ਸੂਤਕ ਕਾਲ ਦਾ ਜਿਹੜਾ ਸਮਾਂ ਹੈ ਸ਼ਾਮ ਛੇ ਛੱਤੀ ਤੋਂ ਇੱਕ ਛੱਬੀ ਦੇ ਵਜੇ ਤੱਕ ਹੋਵੇਗਾ। ਇਸ ਲਈ ਜੇਕਰ ਤੁਸੀਂ ਆਉਣ ਵਾਲੇ ਚੰਦਰ ਗ੍ਰਹਿਣ ਦੇ ਵਿੱਚ ਸੂਤਕ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਵੇਂ ਰਹਿਣਾ ਚਾਹੀਦਾ, ਕਿਹੜੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਸਾਨੂੰ ਕਿਹੜੇ ਕੰਮ ਕਰਨ ਤੋਂ ਬਚਣਾ ਚਾਹੀਦਾ ਹੈ, ਤਾਂ ਅੱਜ ਦੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਸ਼ਾਸਤਰਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਗ੍ਰਹਿਣ ਜਦੋਂ ਸ਼ੁਰੂ ਹੋਣ ਵਾਲਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਹਰ ਇੱਕ ਵਿਅਕਤੀ ਨੂੰ ਇਸ਼ਨਾਨ ਕਰਨਾ ਚਾਹੀਦਾ ਹੈ। ਪੂਰੇ ਗ੍ਰਹਿਣ ਕਾਲ ਦੇ ਦੌਰਾਨ ਜਿੰਨਾ ਵੀ ਹੋ ਸਕੇ ਪਰਮਾਤਮਾ ਤੇ ਪਵਿੱਤਰ ਨਾਮ ਦਾ ਜਾਪ ਸਾਨੂੰ ਕਰਨਾ ਚਾਹੀਦਾ ਹੈ। ਇਸ ਸਮੇਂ ਦੌਰਾਨ ਦਾਨ ਵੀ ਦੇਣਾ ਚਾਹੀਦਾ ਹੈ।
ਤੇ ਜਦੋਂ ਗ੍ਰਹਿਣ ਖਤਮ ਹੋ ਜਾਂਦਾ ਹੈ ਤਾਂ ਦੁਬਾਰਾ ਇਸ਼ਨਾਨ ਕਰਕੇ ਆਪਣੇ ਆਪ ਨੂੰ ਸ਼ੁੱਧ ਵੀ ਕਰਨਾ ਚਾਹੀਦਾ ਹੈ। ਇਸ ਲਈ ਚੰਦਰ ਗ੍ਰਹਿਣ ਦੇ ਇਸ ਸਮੇਂ ਦੇ ਦੌਰਾਨ ਚੰਦਰ ਗ੍ਰਹਿਣ ਸ਼ੁਰੂ ਹੋਣ ਤੋਂ ਪਹਿਲਾਂ ਨੌ ਘੰਟੇ ਦਾ ਸਮਾਂ ਹੁੰਦਾ ਹੈ ਤੇ ਚੰਦਰ ਗ੍ਰਹਿਣ ਖਤਮ ਹੋਣ ਤੱਕ ਉਹ ਸਮਾਂ ਜਿਸ ਨੂੰ ਅਸੀਂ ਸੂਤਕ ਕਾਲ ਦੇ ਵਜੋਂ ਜਾਣਦੇ ਹਾਂ, ਸਾਨੂੰ ਕੁਝ ਖਾਸ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ। ਕੋਈ ਵੀ ਸ਼ੁਭ ਕੰਮ ਨਹੀਂ ਕਰਨਾ ਚਾਹੀਦਾ। ਇਸ ਸਮੇਂ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇੱਥੋਂ ਤੱਕ ਕਿ ਜੀਵਨ ਦੇ ਰੋਜ਼ਾਨਾ ਦੇ ਕੰਮ ਇਸ ਸਮੇਂ ਦੌਰਾਨ ਨਹੀਂ ਕੀਤੇ ਜਾਂਦੇ। ਇਸ ਸਮੇਂ ਦੇ ਵਿੱਚ ਭੋਜਨ ਬਿਲਕੁਲ ਵੀ ਨਾ ਤਾਂ ਪਕਾਉਣਾ ਚਾਹੀਦਾ ਹੈ ਤੇ ਨਾ ਹੀ ਖਾਣਾ ਚਾਹੀਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਗ੍ਰਹਿਣ ਤੋਂ ਪਹਿਲਾਂ ਕੋਈ ਵੀ ਭੋਜਨ ਬਣਾ ਰਹੇ ਹੋ ਤਾਂ ਦੁਪਹਿਰ ਤੋਂ ਪਹਿਲਾਂ ਖਾ ਕੇ ਤੁਸੀਂ ਖਤਮ ਕਰੋ। ਜੇਕਰ ਕੁਝ ਬਚਿਆ ਹੈ ਤਾਂ ਗ੍ਰਹਿਣ ਤੋਂ ਬਾਅਦ ਨਾ ਖਾਓ। ਚੰਦਰ ਗ੍ਰਹਿਣ ਵਾਲੇ ਦਿਨ ਸੂਤਕ ਸ਼ੁਰੂ ਹੋਣ ਤੋਂ ਪਹਿਲਾਂ ਨਾਸ਼ਤਾ ਤੇ ਦੁਪਹਿਰ ਦਾ ਖਾਣਾ ਕਰਨ ਦੀ ਕੋਸ਼ਿਸ਼ ਕਰੋ। ਸੂਤਕ ਕਾਲ ਵਿੱਚ ਸ਼ੁਰੂ ਤੋਂ ਪਹਿਲਾਂ ਜੇ ਸੰਭਵ ਹੋਵੇ ਤਾਂ ਹਰ ਹਰਾ ਘਾਹ ਰੱਖੋ ਤੇ ਜੇ ਖਾਣਾ ਹੋਵੇ ਤਾਂ ਤੁਲਸੀ ਦੇ ਪੱਤੇ ਆਪਣੀ ਰਸੋਈ ਵਿੱਚ ਰੱਖੋ। ਇਸ ਘਾਹ ਨੂੰ ਹੁਣ ਪੂਰੀ ਰਸੋਈ ਵਿੱਚ ਅਲਮਾਰੀ ਦੇ ਵਿੱਚ ਵੀ ਰੱਖਿਆ ਜਾ ਸਕਦਾ ਹੈ, ਜਿੱਥੇ ਜ਼ਰੂਰੀ ਸਮੱਗਰੀ ਰੱਖੀ ਗਈ ਹੈ। ਜਿੱਥੇ ਤੁਸੀਂ ਰਸੋਈ ਵਿੱਚ ਅਨਾਜ, ਦਾਲਾਂ ਜਾਂ ਕੋਈ ਹੋਰ ਸਮੱਗਰੀ ਰੱਖੀ ਹੈ, ਤੁਸੀਂ ਉਹਨਾਂ ਸਾਰੀਆਂ ਥਾਵਾਂ ਤੇ ਕੋਸਾ ਘਾਹ ਜਾਂ ਤੁਲਸੀ ਦੇ ਪੱਤੇ ਰੱਖ ਸਕਦੇ ਹੋ। ਅਜਿਹਾ ਕਰਨ ਦੇ ਨਾਲ ਚੰਦਰ ਗ੍ਰਹਿਣ ਦਾ ਪ੍ਰਭਾਵ ਉਹਨਾਂ ਤੇ ਨਹੀਂ ਪਵੇਗਾ। ਤੇ ਇਸ ਤੋਂ ਇਲਾਵਾ ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਪਰਮਾਤਮਾ ਨੂੰ ਯਾਦ ਕਰਨ ਦੇ ਸਮੇਂ ਜੋ ਵੀ ਤੁਸੀਂ ਨਾਮ ਜਪਦੇ ਹੋ, ਉਹ ਜਾਪ ਕਰਨਾ ਚਾਹੀਦਾ। ਵਾਤਾਵਰਣ ਦੇ ਵਿੱਚ ਫੈਲਣ ਵਾਲੀਆਂ ਹਰ ਤਰ੍ਹਾਂ ਦੀਆਂ ਨਕਾਰਾਤਮਕ ਅਸ਼ੁੱਧੀਆਂ ਦੂਰ ਹੋ ਜਾਂਦੀਆਂ ਨੇ ਤੇ ਗ੍ਰਹਿਣ ਦਾ ਨਕਾਰਾਤਮਕ ਪ੍ਰਭਾਵ ਤੁਹਾਡੇ ਜੀਵਨ ਤੇ ਤੁਹਾਡੇ ਪਰਿਵਾਰ ਤੇ ਨਹੀਂ ਪੈਂਦਾ। ਇਸ ਲਈ ਇੱਕ ਪਾਸੇ ਜਿੱਥੇ ਇਸ ਬ੍ਰਹਿਮੰਡ ਦੇ ਵਿੱਚ ਨਕਾਰਾਤਮਕ ਊਰਜਾਵਾਂ ਫੈਲ ਰਹੀਆਂ ਨੇ, ਉੱਥੇ ਦੂਜੇ ਪਾਸੇ ਤੁਸੀਂ ਆਪਣੇ ਆਲੇ ਦੁਆਲੇ ਸਕਾਰਾਤਮਕ ਊਰਜਾ ਤੇ ਅਧਿਆਤਮਕ ਖੋਜ ਊਰਜਾ ਫੈਲਾ ਸਕਦੇ ਹੋ। ਹਰੇ ਕ੍ਰਿਸ਼ਨ ਮਹਾਮੰਤਰ ਦਾ ਜਾਪ ਕਰਕੇ ਗ੍ਰਹਿਣ ਦੇ ਸਮੇਂ ਗੰਗਾ, ਜਮਨਾ, ਨਰਮਦਾ ਵਰਗੀਆਂ ਪਵਿੱਤਰ ਨਦੀਆਂ ਦੇ ਵਿੱਚ ਇਸ਼ਨਾਨ ਕਰਨ ਦਾ ਵੀ ਵਿਸ਼ੇਸ਼ ਮਹੱਤਵ ਦੱਸਿਆ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਵੀ ਗ੍ਰਹਿਣ ਲੱਗਦਾ ਹੈ, ਗ੍ਰਹਿਣ ਦੇ ਦੌਰਾਨ ਸੌਣਾ ਨਹੀਂ ਚਾਹੀਦਾ, ਸਗੋਂ ਇਸ ਸਮੇਂ ਦੌਰਾਨ ਜਾਗਦੇ ਰਹਿਣਾ ਚਾਹੀਦਾ ਹੈ। ਜ਼ਮੀਨ, ਕੱਪੜੇ, ਸੋਨਾ, ਜਾਨਵਰ ਜਾਂ ਲਕਸ਼ਮੀ ਦਾਨ ਕਰਨਾ ਚਾਹੀਦਾ ਹੈ। ਭਾਵੇਂ ਚੰਦਰ ਗ੍ਰਹਿਣ ਹੋਵੇ, ਭਾਵੇਂ ਸੂਰਜ ਗ੍ਰਹਿਣ ਹੋਵੇ, ਇਸ ਦੌਰਾਨ ਦਿੱਤਾ ਗਿਆ ਦਾਨ ਮਨੁ ਨੂੰ ਬੇਅੰਤ ਗੁਣਾ ਜ਼ਿਆਦਾ ਫਲ ਦਿੰਦਾ ਹੈ। ਤੇ ਇਸ ਲਈ ਸਾਡੇ ਸਾਰੇ ਸ਼ਾਸਤਰਾਂ ਦੇ ਵਿੱਚ ਗ੍ਰਹਿਣ ਦੌਰਾਨ ਦਿੱਤੇ ਗਏ ਦਾਨ ਦੀ ਬਹੁਤ ਪ੍ਰਸ਼ੰਸਾ ਕੀਤੀ ਗਈ ਹੈ। ਇਸ ਲਈ ਤੁਸੀਂ ਇਸ ਗ੍ਰਹਿਣ ਦੇ ਦੌਰਾਨ ਆਪਣੀ ਇੱਛਾ ਦੇ ਅਨੁਸਾਰ ਕਿਸੇ ਵੀ ਢੁਕਵੀਂ ਜਗ੍ਹਾ ਤੇ ਤੁਸੀਂ ਜਾ ਦਾਨ ਕਰ ਸਕਦੇ ਹੋ। ਤੁਸੀਂ ਗਊਸ਼ਾਲਾ ਵਿੱਚ ਗਊਆਂ ਲਈ ਵੀ ਦਾਨ ਕਰ ਸਕਦੇ ਹੋ ਜਾਂ ਤੁਸੀਂ ਉੱਥੇ ਦਾਨ ਕਰ ਸਕਦੇ ਹੋ ਜਿੱਥੇ ਸਾਡੀ ਵੈਦਿਕ ਸਭਿਅਤਾ ਦੇ ਲਈ ਕੋਈ ਸ਼ੁਭ ਕੰਮ ਹੋ ਰਿਹਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਪੂਜਾ ਸਥਾਨ ਜਾਂ ਮੰਦਰ ਹੈ ਤਾਂ ਇਸ ਦੇ ਦਰਵਾਜ਼ੇ ਬੰਦ ਕਰ ਦੇਣੇ ਚਾਹੀਦੇ ਆ, ਕਿਉਂਕਿ ਸੂਤਕ ਕਾਲ ਦੌਰਾਨ ਅਸੀਂ ਭਗਵਾਨ ਦੀ ਪੂਜਾ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਜੇਕਰ ਤੁਹਾਡੇ ਘਰ ਦੇ ਵਿੱਚ ਗੰਗਾ ਜਲ ਹੈ ਤਾਂ ਉਸ ਗੰਗਾ ਜਲ ਨੂੰ ਆਪਣੇ ਇਸ਼ਨਾਨ ਦੇ ਲਈ ਵਰਤੋ। ਇਸ ਨੂੰ ਪਾਣੀ ਦੇ ਵਿੱਚ ਮਿਲਾਓ ਤੇ ਉਸੇ ਪਾਣੀ ਦੇ ਨਾਲ ਇਸ਼ਨਾਨ ਕਰੋ। ਇਸ਼ਨਾਨ ਕਰਨ ਤੋਂ ਬਾਅਦ ਪੂਰੇ ਘਰ ਦੇ ਵਿੱਚ ਗੰਗਾ ਜਲ ਛਿੜਕ ਕੇ ਆਪਣੇ ਘਰ ਨੂੰ ਸ਼ੁੱਧ ਕਰੋ ਤੇ ਰਸੋਈ ਵਿੱਚ ਵੀ ਗੰਗਾ ਜਲ ਦੀਆਂ ਕੁਝ ਬੂੰਦਾਂ ਪਾਣੀ ਦੇ ਵਿੱਚ ਪਾਓ ਤੇ ਸਾਰੀਆਂ ਥਾਵਾਂ ਤੇ ਤੁਸੀਂ ਛਿੜਕੋ। ਜਿੱਥੋਂ ਵੀ ਤੁਸੀਂ ਕੋਸਾ ਘਾਹ ਜਾਂ ਤੁਲਸੀ ਦੇ ਪੱਤੇ ਰੱਖੇ ਸਨ ਉਹਨਾਂ ਨੂੰ ਹਟਾ ਦਿਓ ਤੇ ਪਾਣੀ ਦੇ ਭਾਂਡੇ ਜਾਂ ਫਿਰ ਡੱਬੇ ਜੋ ਪਹਿਲਾਂ ਹੀ ਪਾਣੀ ਦੇ ਨਾਲ ਭਰੇ ਹੋਏ ਸਨ ਖਾਲੀ ਕਰੋ, ਨਵਾਂ ਤੇ ਸਾਫ਼ ਪਾਣੀ ਭਰੋ, ਪੂਰੇ ਘਰ ਨੂੰ ਸਾਫ਼ ਕਰੋ। ਜੇਕਰ ਕੋਈ ਪੁਰਾਣਾ ਪਕਾਇਆ ਹੋਇਆ ਭੋਜਨ ਬਚਿਆ ਏ ਤਾਂ ਉਸ ਨੂੰ ਸੁੱਟ ਦਿਓ। ਇਸ ਵਾਰ ਚੰਦਰ ਗ੍ਰਹਿਣ ਅੱਧੀ ਰਾਤ ਨੂੰ, ਕਹਿਣ ਦਾ ਭਾਵ ਇੱਕ ਛੱਬੀ ਤੇ ਖਤਮ ਹੋਵੇਗਾ। ਇਸ ਲਈ ਜੇਕਰ ਤੁਸੀਂ ਰਾਤ ਨੂੰ ਉੱਠ ਕੇ ਇਸ਼ਨਾਨ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਚੰਦਰ ਗ੍ਰਹਿਣ ਹੋਣ ਤੱਕ, ਕਹਿਣ ਦਾ ਭਾਵ ਇੱਕ ਛੱਬੀ ਵਜੇ ਤੱਕ ਤੁਸੀਂ ਜਾਗਦੇ ਰਹਿਣ ਦੀ ਕੋਸ਼ਿਸ਼ ਜ਼ਰੂਰ ਕਰੋ। ਇਸ ਤੋਂ ਬਾਅਦ ਤੁਸੀਂ ਆਰਾਮ ਕਰ ਸਕਦੇ ਹੋ ਤੇ ਅਗਲੇ ਦਿਨ ਦੀ ਸਵੇਰੇ ਬ੍ਰਹਮਾ ਮੂਹਰਤ ਦੇ ਵਿੱਚ ਜਾਗ ਸਕਦੇ ਹੋ। ਗ੍ਰਹਿਣ ਤੋਂ ਬਾਅਦ ਜੋ ਇਸ਼ਨਾਨ ਕਰਨਾ ਹੈ ਉਹ ਸਵੇਰੇ ਉੱਠਣ ਤੋਂ ਬਾਅਦ ਕੀਤਾ ਜਾ ਸਕਦਾ ਹੈ ਤੇ ਗ੍ਰਹਿਣ ਤੋਂ ਬਾਅਦ ਕੀਤੇ ਜਾਣ ਵਾਲੇ ਸਾਰੇ ਕੰਮ ਜਿਵੇਂ ਕਿ ਘਰ ਦੀ ਸਫਾਈ, ਰਸੋਈ ਦੀ ਸਫਾਈ, ਗੰਗਾ ਜਲ ਨਾਲ ਸ਼ੁੱਧ ਕਰਨਾ ਆਦਿ ਤੁਸੀਂ ਇਹ ਕੰਮ ਸਵੇਰੇ ਉੱਠ ਕੇ ਕਰ ਸਕਦੇ ਹੋ। ਸਵੇਰੇ ਪੂਰੇ ਘਰ ਨੂੰ ਸਾਫ਼ ਕਰੋ। ਇਸ ਤੋਂ ਬਾਅਦ ਵਿੱਚ ਪੂਜਾ ਸਥਾਨ ਜਾਂ ਮੰਦਰ ਜਾਓ ਤੇ ਉਸ ਤੇ ਗੰਗਾ ਜਲ ਦੀਆਂ ਬੂੰਦਾਂ ਛਿੜਕ ਕੇ ਸਾਫ਼ ਕਰੋ। ਫਿਰ ਭਗਵਾਨ ਨੂੰ ਉਸ ਭੋਗ ਦੇ ਨਾਲ ਛਕਾਓ ਜੋ ਤੁਸੀਂ ਉਹਨਾਂ ਦੇ ਲਈ ਤਿਆਰ ਕੀਤਾ ਹੈ। ਇਸ ਵਿੱਚ ਤੁਲਸੀ ਦੇ ਪੱਤੇ ਪਾਓ ਤੇ ਭਗਵਾਨ ਨੂੰ ਚੜਾਓ। ਫਿਰ ਤੁਸੀਂ ਆਪਣਾ ਰੋਜ਼ਾਨਾ ਦਾ ਕੰਮ ਸ਼ੁਰੂ ਕਰ ਸਕਦੇ ਹੋ। ਗਰਭਵਤੀ ਔਰਤਾਂ ਨੂੰ ਗ੍ਰਹਿਣ ਦੌਰਾਨ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਏ। ਚੰਦਰ ਗ੍ਰਹਿਣ ਦਾ ਸਮਾਂ ਵਾਤਾਵਰਨ ਵਿੱਚ ਨਕਾਰਾਤਮਕ ਊਰਜਾਵਾਂ ਫੈਲਾਉਣ ਦਾ ਸਮਾਂ ਹੁੰਦਾ ਹੈ ਤੇ ਅਜਿਹੀ ਸਥਿਤੀ ਦੇ ਵਿੱਚ ਆਪਣੇ ਅਣਜੰਮੇ ਬੱਚੇ ਦਾ ਖਾਸ ਧਿਆਨ ਰੱਖੋ। ਗ੍ਰਹਿਣ ਦੌਰਾਨ ਜਾਂ ਸੂਤਕ ਦੇ ਸਮੇਂ ਦੌਰਾਨ ਵੀ ਘਰ ਤੋਂ ਬਾਹਰ ਨਾ ਜਾਣ ਦੀ ਕੋਸ਼ਿਸ਼ ਕਰੋ। ਗਰਭਵਤੀ ਔਰਤਾਂ ਦੇ ਲਈ ਸੂਤਕ ਦਾ ਸਮਾਂ ਸਿਰਫ ਤਿੰਨ ਘੰਟੇ ਦਾ ਹੁੰਦਾ ਹੈ ਤੇ ਇਸ ਲਈ ਕੋਸ਼ਿਸ਼ ਕਰੋ ਕਿ ਤੁਹਾਨੂੰ ਸ਼ਾਮ ਨੂੰ ਸਾਢੇ ਛੇ ਵਜੇ ਸੂਤਕ ਕਾਲ ਸ਼ੁਰੂ ਹੋਣ ਤੋਂ ਪਹਿਲਾਂ ਰਾਤ ਦਾ ਖਾਣਾ ਖਾ ਲੈਣਾ ਚਾਹੀਦਾ ਹੈ, ਦਵਾਈਆਂ ਲੈਣੀਆਂ ਚਾਹੀਦੀਆਂ ਨੇ ਤੇ ਇਹ ਸਾਰੇ ਕੰਮ ਵੀ ਕਰਨੇ ਚਾਹੀਦੇ ਆ। ਇਸ ਤੋਂ ਬਾਅਦ ਦੇ ਵਿੱਚ ਜਿੰਨਾ ਹੋ ਸਕੇ ਹਰੀ ਕ੍ਰਿਸ਼ਨ ਮਹਾਮੰਤਰ ਦਾ ਜਾਪ ਕਰਨ ਦੇ ਲਈ ਤੁਸੀਂ ਬੈਠ ਜਾਓ। ਜੇਕਰ ਤੁਸੀਂ ਇਸ ਨੂੰ ਮਾਲਾ ਤੇ ਕਰੇ ਕਰ ਰਹੇ ਹੋ ਤਾਂ ਇਹ ਚੰਗਾ ਰਹੇਗਾ। ਜਦੋਂ ਚੰਦਰ ਗ੍ਰਹਿਣ ਦਾ ਸਮਾਂ ਚੱਲ ਰਿਹਾ ਹੋਵੇ ਤਾਂ ਧਰੁਵ ਮਹੀਨੇ ਵਿੱਚ ਦੇਵ ਦੇ ਕਵਚ ਸਟੋਤਰਾਂ ਦਾ ਪਾਠ ਕਰੋ। ਆਪਣੇ ਮਨ ਤੇ ਚੇਤਨਾ ਦੇ ਵਿੱਚ ਸਰਵ ਉੱਚ ਭਗਵਾਨ ਦੀ ਸ਼੍ਰੀ ਕ੍ਰਿਸ਼ਨ ਦੀ ਤਸਵੀਰ ਲਿਆਓ ਤੇ ਉਹਨਾਂ ਨੂੰ ਯਾਦ ਕਰੋ। ਘਰ ਦੇ ਵਿੱਚ ਪਰਿਵਾਰ ਜਾਂ ਦੋਸਤਾਂ ਦੇ ਨਾਲ ਬੇਲੋੜੀ ਬਹਿਸ ਜਾਂ ਚਰਚਾ ਵਿੱਚ ਨਾ ਪਓ। ਭਗਵਾਨ ਸ਼੍ਰੀ ਕ੍ਰਿਸ਼ਨ ਦੀ ਬ੍ਰਹਮ ਕਹਾਣੀ ਸੁਣਨਾ ਜਾਂ ਪੜ੍ਹਨਾ ਬਿਹਤਰ ਹੋਵੇਗਾ। ਇਸ ਸਮੇਂ ਦੇ ਦੌਰਾਨ ਤੁਸੀਂ ਭਗਵਦ ਗੀਤਾ ਦਾ ਪਾਠ ਕਰ ਸਕਦੇ ਹੋ ਜਾਂ ਫਿਰ ਸ਼੍ਰੀਮਦ ਭਾਗਵਤ ਪੜ੍ਹ ਸਕਦੇ ਹੋ, ਕਿਉਂਕਿ ਇਹ ਇੱਕ ਬਹੁਤ ਹੀ ਖਾਸ ਤੇ ਨਾਜ਼ੁਕ ਸਮਾਂ ਹੈ ਜਦੋਂ ਤੁਹਾਡੇ ਅਣਜੰਮੇ ਬੱਚੇ ਨੂੰ ਵਿਸ਼ੇਸ਼ ਦੇਖਭਾਲ ਦੀ ਲੋੜ ਹੁੰਦੀ ਹੈ। ਕੈਂਚੀ, ਚਾਕੂ ਤੇ ਆਦਿ ਵਰਗੀਆਂ ਕਿਸੇ ਵੀ ਤਿੱਖੀ ਵਸਤੂ ਦੀ ਵਰਤੋਂ ਨਾ ਕਰੋ। ਇਸ ਸਮੇਂ ਦੌਰਾਨ ਸੂਈ ਤੇ ਧਾਗੇ ਦੀ ਵਰਤੋਂ ਵੀ ਵਰਜਿਤ ਹੈ। ਕਿਸੇ ਵੀ ਤਰ੍ਹਾਂ ਦੇ ਟੀਵੀ ਸੀਰੀਅਲ, ਫਿਲਮਾਂ ਜਾਂ ਟੀਵੀ ਸ਼ੋਅ ਜੋ ਤੁਹਾਨੂੰ ਬੇਲੋੜੇ ਡਰਾਉਂਦੇ ਹਨ ਜਾਂ ਭੌਤਿਕ ਚੀਜ਼ਾਂ ਤੇ ਚਰਚਾ ਕਰਦੇ ਹਨ, ਵਰਜਿਤ ਹਨ। ਹਰ ਚੀਜ਼ ਦੇ ਵੱਲ ਨਾ ਦੇਖੋ। ਆਪਣੇ ਮਨ ਤੇ ਚੇਤਨਾ ਨੂੰ ਜਿੰਨਾ ਹੋ ਸਕੇ ਅਧਿਆਤਮਿਕ ਰੱਖਣ ਦੀ ਕੋਸ਼ਿਸ਼ ਕਰੋ। ਚੰਦਰ ਗ੍ਰਹਿਣ ਦੇ ਇਸ ਸਮੇਂ ਨੂੰ ਗੰਭੀਰਤਾ ਦੇ ਨਾਲ ਲਓ। ਤੁਹਾਡੇ ਘਰ ਦੇ ਬਜ਼ੁਰਗ ਤੁਹਾਨੂੰ ਜੋ ਵੀ ਸਲਾਹ ਦਿੰਦੇ ਹਨ ਉਸ ਨੂੰ ਸੁਣੋ ਤੇ ਉਸ ਦੀ ਪਾਲਣਾ ਵੀ ਕਰੋ। ਭਗਵਾਨ ਕ੍ਰਿਸ਼ਨ ਤੇ ਭਗਵਾਨ ਨਰਸਿਮਹਾ ਦੇਵ ਨੂੰ ਆਪਣੀ ਤੇ ਆਪਣੇ ਅਣਜੰਮੇ ਬੱਚੇ ਦੀ ਰੱਖਿਆ ਦੇ ਲਈ ਪ੍ਰਾਰਥਨਾ ਕਰੋ। ਇਸ ਤਰ੍ਹਾਂ ਤੁਸੀਂ ਚੰਦਰ ਗ੍ਰਹਿਣ ਦੇ ਇਸ ਸਮੇਂ ਨੂੰ ਕੱਢ ਸਕਦੇ ਹੋ ਤੇ ਇਸ ਤੋਂ ਇਲਾਵਾ ਵੱਧ ਤੋਂ ਵੱਧ ਸਕਾਰਾਤਮਕ ਤੇ ਅਧਿਆਤਮਿਕ ਲਾਭ ਵੀ ਲੈ ਸਕਦੇ ਹੋ। ਹਿੰਦੂ ਮਾਨਤਾ ਦੇ ਅਨੁਸਾਰ ਗ੍ਰਹਿਣ ਦੌਰਾਨ ਗਰਭਵਤੀ ਔਰਤ ਨੂੰ ਸੌਣਾ ਨਹੀਂ ਚਾਹੀਦਾ, ਸਗੋਂ ਉਸ ਨੂੰ ਆਪਣੇ ਪਿਆਰੇ ਦੇਵਤੇ ਦਾ ਧਿਆਨ ਕਰਨਾ ਚਾਹੀਦਾ। ਜਿੰਨਾ ਹੋ ਸਕੇ ਉਹਨਾਂ ਦੇ ਮੰਤਰਾਂ ਦਾ ਜਾਪ ਵੀ ਕਰਨਾ ਚਾਹੀਦਾ। ਹਿੰਦੂ ਮਾਨਤਾ ਦੇ ਅਨੁਸਾਰ ਗ੍ਰਹਿਣ ਦੌਰਾਨ ਦੇਵਤਿਆਂ ਦੀਆਂ ਤਸਵੀਰਾਂ ਨੂੰ ਛੂਹਣਾ, ਉਹਨਾਂ ਦੀ ਪੂਜਾ ਕਰਨਾ ਮਨ੍ਹਾ ਹੈ, ਪਰ ਇਸ ਸਮੇਂ ਦੌਰਾਨ ਮੰਤਰ ਜਾਪ ਵੀ ਕੀਤਾ ਜਾ ਸਕਦਾ ਹੈ ਕਿ ਗ੍ਰਹਿਣ ਕਾਰਨ ਪੈਦਾ ਹੋਣ ਵਾਲੀ ਨਕਾਰਾਤਮਕ ਊਰਜਾ ਮੰਤਰ ਜਾਪ ਦੇ ਸ਼ੁਭ ਪ੍ਰਭਾਵ ਦੇ ਕਾਰਨ ਖਤਮ ਹੋ ਜਾਂਦੀ ਹੈ। ਤੇ ਹਿੰਦੂ ਮਾਨਤਾ ਦੇ ਅਨੁਸਾਰ ਨਾ ਤਾਂ ਗਰਭਵਤੀ ਔਰਤ ਤੇ ਨਾ ਹੀ ਕਿਸੇ ਹੋਰ ਵਿਅਕਤੀ ਨੂੰ ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਦੇਖਣਾ ਚਾਹੀਦਾ ਹੈ, ਕਿਉਂਕਿ ਗ੍ਰਹਿਣ ਦੇਖਣ ਜਾਂ ਇਸ ਦੇ ਪਰਛਾਵੇਂ ਹੇਠ ਆਉਣ ਦੇ ਨਾਲ ਮਾੜੇ ਪ੍ਰਭਾਵ ਪੈਂਦੇ ਨੇ। ਤੇ ਹਿੰਦੂ ਮਾਨਤਾ ਦੇ ਅਨੁਸਾਰ ਗਰਭਵਤੀ ਔਰਤ ਨੂੰ ਚੰਦਰ ਗ੍ਰਹਿਣ ਦੌਰਾਨ ਬਾਹਰ ਵੀ ਨਹੀਂ ਜਾਣਾ ਚਾਹੀਦਾ, ਕਿਉਂਕਿ ਇਸ ਨਾਲ ਅੱਖਾਂ ਤੇ ਗਰਭ ਦੇ ਵਿੱਚ ਪਲ ਰਹੇ ਬੱਚੇ ਤੇ ਬੁਰਾ ਪ੍ਰਭਾਵ ਪੈਣ ਦੀ ਸੰਭਾਵਨਾ ਹੁੰਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ ਜਿਹੇ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ।